ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਗਰਮੀਆਂ ਦਾ ਮੌਸਮ ਆ ਗਿਆ ਵਾ ਤੇ ਇਹਦੇ ਵਾਸਤੇ ਆਪਾਂ ਅੱਜ ਚੁਕੰਦਰ, ਜਿਹਨੂੰ ਬੀਟ ਰੂਟਸ ਵੀ ਕਹਿੰਦੇ ਆ, ਤੇ ਆਪਾਂ ਚੁਕੰਦਰ ਦਾ ਹੈਲਦੀ ਜੂਸ ਜਿਹੜਾ ਵਾ ਬਣਾਉਂਦੇ ਆ, ਹੈਲਦੀ ਡਰਿੰਕ। ਇਹਦੇ ਵਾਸਤੇ ਅਸੀਂ ਚੁਕੰਦਰ ਤੇ ਨਿੰਬੂ ਲਏ। ਸਭ ਤੋਂ ਪਹਿਲਾਂ ਅਸੀਂ ਚੁਕੰਦਰ ਨੂੰ ਇਸ ਤਰ੍ਹਾਂ ਕ੍ਰਸ਼ ਕਰ ਲੈਣਾ। ਇਹ ਜਿਹੜਾ ਚੁਕੰਦਰ ਨੂੰ ਅਸੀਂ ਇੱਦਾਂ ਕੱਦੂਕਸ਼ ਕਰ ਲਿਆ, ਇਹਦਾ ਅਸੀਂ ਇਸ ਤਰ੍ਹਾਂ ਦਬਾ ਕੇ ਇਹਦਾ ਜੂਸ ਕੱਢ ਲੈਣਾ। ਜਿਹੜਾ ਇਹ ਸਾਡੇ ਕੋਲ ਜੂਸ ਆ ਗਿਆ ਇਹਦਾ, ਤੇ ਇਹ ਜਿਹੜਾ ਇਹਨੂੰ ਆਪਾਂ ਵੇਸਟ ਨਹੀਂ ਸਮਝਣਾ, ਇਹਨੂੰ ਅਸੀਂ ਚਟਨੀ ਜਾਂ ਪਰੌਂਠੀ ਬਣਾ ਕੇ ਯੂਜ਼ ਕਰ ਸਕਦੇ ਹਾਂ। ਤੇ ਇਹ ਅਸੀਂ ਦੋ ਨਿੰਬੂ ਲਏ ਆ, ਇਹਨਾਂ ਦਾ ਵੀ ਅਸੀਂ ਜੂਸ ਕੱਢ ਲੈਣਾ। ਲਓ ਜੀ, ਇਹ ਸਾਡੇ ਕੋਲ ਦੋਵਾਂ ਚੀਜ਼ਾਂ ਦਾ ਜੂਸ ਆ ਗਿਆ।
ਹੁਣ ਅਸੀਂ ਦੋ ਗਲਾਸ ਪਾਣੀ ਲੈ ਕੇ ਇਹਦੇ ਵਿੱਚ ਮਿਕਸ ਕਰਨਾ। ਤੇ ਇਹ ਜਿਹੜੇ ਸਾਡੇ ਕੋਲ ਦੋ ਨਿੰਬੂ ਸੀਗੇ, ਉਹਨਾਂ ਦਾ ਜੂਸ ਅਸੀਂ ਪਾ ਲਿਆ ਵਿੱਚ। ਹੁਣ ਟੇਸਟ ਮੁਤਾਬਕ ਅਸੀਂ ਇਹਦੇ ਵਿੱਚ ਕਾਲਾ ਨਮਕ, ਥੋੜੀ ਜਿਹੀ ਕਾਲੀ ਮਿਰਚ ਤੇ ਦੋ ਚਮਚ ਅਸੀਂ ਇਹਦੇ ਵਿੱਚ ਸ਼ੂਗਰ ਐਡ ਕਰਾਂਗੇ। ਸ਼ੂਗਰ ਜਿਹੜੀ ਹੈ, ਅਸੀਂ ਭਾਵੇਂ ਸੀਰਪ ਬਣਾ ਕੇ ਰੱਖ ਲਈਏ ਜਾਂ ਅਸੀਂ ਪਾਊਡਰ ਸ਼ੂਗਰ ਵਰਤ ਸਕਦੇ ਹਾਂ, ਜਾਂ ਅਸੀਂ ਮਿਸ਼ਰੀ ਦਾ ਪਾਊਡਰ ਬਣਾ ਲਈਏ, ਉਹ ਹੋਰ ਵੀ ਜ਼ਿਆਦਾ ਵਧੀਆ। ਇਹਦੇ ਵਿੱਚ ਹੁਣ ਅਸੀਂ ਆਈਸ ਕਿਊਬ ਪਾਵਾਂਗੇ। ਲਓ ਜੀ, ਸਾਡਾ ਬੀਟ ਰੂਟਸ ਤੇ ਲੈਮਨ ਦਾ ਜੂਸ ਕੱਢ ਕੇ ਬਣਾਈ ਹੋਈ ਇੱਕ ਡਰਿੰਕ ਬਹੁਤ ਵਧੀਆ ਔਰ ਹੈਲਦੀ ਡਰਿੰਕ ਬਣ ਗਈ। ਇਹਨੂੰ ਜਿਹੜੇ ਬੱਚੇ ਉੱਦਾਂ ਬੀਟ ਰੂਟਸ ਨਹੀਂ ਖਾ ਸਕਦੇ, ਇਹ ਬੜਾ ਹੀ ਟੇਸਟੀ ਡਰਿੰਕ ਬਣ ਜਾਂਦੀ ਆ। ਵੇਖੋ, ਬਿਲਕੁਲ ਪਿਓਰ ਓਰੀਜਨਲ ਤਰੀਕੇ ਦੇ ਨਾਲ ਆਪਾਂ ਹਰ ਚੀਜ਼ ਬਣਾਈ ਆ। ਜਦੋਂ ਬੱਚਿਆਂ ਨੂੰ ਦਿਓਗੇ ਤੇ ਬੱਚੇ ਜਿਹੜੇ ਇਹਨੂੰ ਬਹੁਤ ਹੀ ਪਸੰਦ ਕਰਨਗੇ। ਜੇਕਰ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਵੇ ਤੇ ਇਹਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰਨਾ। ਬਹੁਤ ਹੀ ਵਧੀਆ ਗਰਮੀਆਂ ਦੇ ਪੀਣ ਵਾਲੀ ਇੱਕ ਹੈਲਦੀ ਡਰਿੰਕਸ ਸਾਡੀ ਇਹ ਪੰਜ ਮਿੰਟ ਵਿੱਚ ਬਣ ਕੇ ਰੈਡੀ ਹੋ ਗਈ ਆ। ਤੇ ਜਿਹੜਾ ਇਹਦਾ ਪਾਊਡਰ, ਇਹ ਵੀ ਆਪਾਂ ਵੇਸਟ ਨਹੀਂ ਕਰਾਂਗੇ, ਇਹਦੀ ਅਸੀਂ ਪਰੌਂਠੀ ਬਣਾਵਾਂਗੇ ਜਾਂ ਅਸੀਂ ਚਟਨੀ ਵਿੱਚ ਯੂਜ਼ ਕਰਾਂਗੇ।
ਆਪ ਸਭ ਦਾ thank you.